ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਕੱਲ ਸ਼ਾਮ ਦੀ ਵੀਡੀਓ ਹੈ ਜੀ ਇਹ। ਸ਼ਾਮ ਨੂੰ ਆਪਾਂ ਲੱਗੇ ਹੋਏ ਸੀ ਮੂੰਗੀ ਤੇ ਅੱਧੇ ਛੋਲਿਆਂ ਦੀ ਦਾਲ ਬਣਾਉਣ। ਤੇ ਕਈ ਵਾਰ ਕੀ ਹੁੰਦਾ, ਸਬਜ਼ੀ ਵਗੈਰਾ ਖਾਣ ਨੂੰ ਦਿਲ ਨਹੀਂ ਕਰਦਾ, ਫਿਰ ਦਾਲ ਆ ਜਿਹੜੀ ਬਹੁਤ ਹੀ ਵਧੀਆ ਲੱਗਦੀ ਹੈ ਖਾਣ ਨੂੰ। ਤੇ ਆਪਾਂ ਲੱਗੇ ਸੀ ਦਾਲ ਬਣਾਉਣ ਤੇ ਮੈਂ ਇੱਥੇ ਇੱਕ ਕੌਲੀ ਦਾਲ ਦੀ ਲਈ ਸੀ ਤੇ ਉਸ ਤੋਂ ਥੋੜਾ ਦੁੱਗਣਾ ਆਪਾਂ ਪਾਣੀ ਪਾ ਲਿਆ ਸੀ। ਤੇ ਨਾਲ ਹੀ ਆਪਾਂ ਇੱਥੇ ਹਰੀਆਂ ਮਿਰਚਾਂ ਤੇ ਬਾਕੀ ਹਲਦੀ ਤੇ ਨਮਕ ਉਹ ਪਾਵਾਂਗੇ। ਤੇ ਪਾਣੀ ਆਪਾਂ ਪਹਿਲਾਂ ਗਰਮ ਕਰ ਲਿਆ ਸੀ ਕੂਕਰ ਦੇ ਵਿੱਚ। ਤੇ ਇਹ ਦਾਲ ਆਪਾਂ ਕੂਕਰ ਦੇ ਵਿੱਚ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ। ਤੇ ਕਈ ਵਾਰ ਭੈਣਾਂ ਕੀ ਕਰਦੀਆਂ ਨੇ, ਪਾਣੀ ਆ ਜਿਹੜਾ ਜ਼ਿਆਦਾ ਪੈ ਜਾਂਦਾ ਕੂਕਰ ਦੇ ਵਿੱਚ ਤੇ ਫਿਰ ਸੀਟੀ ਜਦੋਂ ਲੱਗਦੀ ਆ ਤਾਂ ਸਾਰੀ ਜਿਹੜੀ ਦਾਲ ਆ ਉਹ ਕੂਕਰ ਦੇ ਵਿੱਚੋਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ ਸੀਟੀ ਦੇ ਦੁਆਰਾ। ਤੇ ਆਪਾਂ ਤੁਹਾਨੂੰ ਇਹਦੇ ਵਿੱਚ ਇੱਕ ਟ੍ਰਿਕ ਦੱਸਦੇ ਹਾਂ ਕਿ ਤੁਸੀਂ ਕੀ ਕਰਨਾ ਹੈ। ਪਹਿਲਾਂ ਤਾਂ ਤੁਸੀਂ ਜਿਹੜਾ ਪਾਣੀ ਆ ਉਹ ਤੁਸੀਂ ਦਾਲ ਦੇ ਹਿਸਾਬ ਦੇ ਨਾਲ ਪਾਉਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇੱਕ ਚਮਚਾ ਜਿਹੜਾ ਇਹਦੇ 'ਚ ਘਿਓ ਦਾ ਪਾ ਦਿਓ, ਚਾਹੇ ਦੇਸੀ ਹੈ ਚਾਹੇ ਦੂਸਰਾ ਘਿਓ। ਤੇ ਇੱਕ ਚਮਚਾ ਦਾਲ ਦੇ ਵਿੱਚ ਪਾ ਕੇ ਦੇਸੀ ਘਿਓ ਦਾ ਜਾਂ ਫਿਰ ਫਾਰਮ ਦਾ, ਫਿਰ ਤੁਸੀਂ ਇਹਦੀ ਸੀਟੀ ਲਗਾਉਣੀ ਆ। ਇਹਦੇ ਨਾਲ ਕੀ ਹੋਵੇਗਾ, ਜਿਹੜੀ ਦਾਲ ਆ ਤੁਹਾਡੀ ਉਹ ਕੂਕਰ ਦੇ ਵਿੱਚੋਂ ਉਬਲ ਕੇ ਬਾਹਰ ਨਹੀਂ ਆਏਗੀ। ਤੇ ਬਾਕੀ ਤੁਸੀਂ ਪਾਣੀ ਆ ਜਿਹੜਾ ਜ਼ਿਆਦਾ ਨਹੀਂ ਪਾਉਣਾ ਕੂਕਰ ਦੇ ਵਿੱਚ, ਦਾਲ ਦੇ ਹਿਸਾਬ ਨਾਲ ਪਾਉਣਾ ਹੈ। ਜੇ ਇੱਕ ਕੌਲੀ ਦਾਲ ਦੀ ਪਾਈਏ ਆਪਾਂ ਕੂਕਰ ਦੇ ਵਿੱਚ ਤਾਂ ਤੁਸੀਂ ਚਾਰ ਕੌਲੀਆਂ ਜਿਹੜੀਆਂ ਪਾਣੀ ਦੀਆਂ ਪਾਉਣੀਆਂ ਨੇ। ਤੇ ਆਪਾਂ ਦਾਲ ਇੱਥੇ ਧਰਤੀ ਸੀ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਇੱਥੇ ਆਪਾਂ ਲੱਗ ਗਏ ਸੀ ਜੀ ਭਾਂਡੇ ਮਾਂਜਣ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਨਵੇਂ ਆਏ ਆ, ਚੈਨਲ ਨੂੰ ਰਿਕੁਐਸਟ ਹੈ ਜੀ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜੀ ਜੇ ਵੀਡੀਓ ਵਧੀਆ ਲੱਗੀ ਹੁੰਦੀ ਹੈ ਤੁਹਾਨੂੰ। ਤੇ ਇੱਥੇ ਸ਼ਾਮ ਦੇ ਚਾਹ ਵਾਲੇ ਬਰਤਨ ਸੀ ਕੁਝ ਕੁ ਤੇ ਇੱਕ ਦੋ ਭਾਂਡੇ ਜਿਹੜੇ ਸੀ ਦੁਪਹਿਰ ਦੀ ਰੋਟੀ ਵਾਲੇ ਸੀ। ਤੇ ਮੈਂ ਕਿਹਾ ਚਲੋ ਇੱਕ ਸਾਈਡ ਦਾਲ ਬਣੀ ਜਾਏਗੀ ਕੂਕਰ ਦੇ ਵਿੱਚ ਤੇ ਇੱਕ ਸਾਈਡ ਆਪਾਂ ਭਾਂਡੇ ਮਾਂਜ ਲੈਂਦੇ ਹਾਂ। ਉਸ ਦਿਨ ਆਪਾਂ ਕੱਦੂ ਦੀ ਸਬਜ਼ੀ ਹੈ ਜਿਹੜੀ ਚੁੱਲ੍ਹੇ ਤੇ ਬਣਾਈ ਸੀ ਤੇ ਉਸ ਦਿਨ ਫਿਰ ਮੀਂਹ ਆ ਗਿਆ ਸੀ ਰਾਤ ਨੂੰ ਤੇ ਦੂਸਰਾ ਦਿਨ ਸੀ ਅੱਜ। ਇੱਥੇ ਮੇਰਾ ਬੇਟਾ ਹੈ ਜਿਹੜਾ ਲੱਗਿਆ ਹੋਇਆ ਸੀ ਬਾਹਰ ਖੇਡਣ, ਪਾਣੀ ਦੇ ਨਾਲ ਨੀਚੇ ਪਾ ਕੇ ਪਾਣੀ ਖੇਡਾਂ ਵਿੱਚ ਪਾਣੀ ਦੇ ਵਿੱਚ ਡੋਬੀ ਜਾ ਰਿਹਾ ਸੀ ਤੇ ਮੈਂ ਉਹ 'ਤੇ ਵੀ ਧਿਆਨ ਰੱਖਿਆ ਹੋਇਆ ਸੀ, ਨਾਲ ਦੀ ਨਾਲ ਮੈਂ ਭਾਂਡੇ ਮਾਂਜੀ ਜਾਂਦੀ ਸੀ।
ਤੇ ਫਿਰ ਮੀਂਹ ਆ ਗਿਆ ਸੀ ਉਸ ਦਿਨ, ਫਿਰ ਉਸ ਤੋਂ ਬਾਅਦ ਤਾਂ ਸਾਰਾ ਦਿਨ ਹੀ ਮੀਂਹ ਪਈ ਗਿਆ ਤੇ ਫਿਰ ਸ਼ਾਮ ਨੂੰ ਹੁਣ ਹਟਿਆ ਸੀ ਮੀਂਹ। ਤੇ ਸ਼ਾਮ ਨੂੰ ਫਿਰ ਆਪਾਂ ਸੋਚਿਆ ਚਲੋ ਚੁੱਲ੍ਹਾ ਹੁਣ ਕਾਹਨੂੰ ਬਾਲਣਾ ਵਾ, ਕਿਉਂਕਿ ਗਿੱਲਾ ਹੋ ਗਿਆ ਸੀ ਉੱਧਰੋਂ ਸਾਰਾ ਵਿਹੜਾ ਤੇ ਚੁੱਲ੍ਹਾ ਵੀ। ਵੈਸੇ ਤਾਂ ਢਕਿਆ ਹੋਇਆ, ਫਿਰ ਅੱਗ ਨਹੀਂ ਚੰਗੀ ਤਰ੍ਹਾਂ ਮੱਚਦੀ ਹੈਗੀ ਚੁੱਲ੍ਹੇ ਦੇ ਵਿੱਚ। ਤੇ ਫਿਰ ਮੈਂ ਕਿਹਾ ਚਲੋ ਇਹਦੇ 'ਚ ਹੀ ਧਰ ਦਿੰਦੇ ਹਾਂ ਕੂਕਰ ਦੇ ਵਿੱਚ, ਸੀਟੀਆਂ ਵੱਜ ਜਾਣਗੀਆਂ ਦਾਲ ਨੂੰ। ਤੇ ਇਹਦੇ ਨਾਲ ਗੈਸ ਦੀ ਬੱਚਤ ਵੀ ਹੁੰਦੀ ਹੈ ਜੀ ਕੂਕਰ ਦੇ ਨਾਲ। ਜਦ ਆਪਾਂ ਕੂਕਰ 'ਚ ਦਾਲ ਬਣਾਉਂਦੇ ਹਾਂ ਤੇ ਟਾਈਮ ਵੀ ਬਚਦਾ ਏ। ਪਰ ਚੁੱਲ੍ਹੇ ਦੇ ਉੱਤੇ ਵੀ ਬਹੁਤ ਵਧੀਆ ਲੱਗਦੀ ਹੈ ਦਾਲ, ਕੂਕਰ 'ਚ ਵੀ ਵਧੀਆ ਹੀ ਬਣ ਜਾਂਦੀ ਆ। ਜਿਹੜੇ ਬਣਾਉਂਦੇ ਆ ਮੇਰੇ ਭੈਣ ਭਰਾ ਕੂਕਰ ਦੇ ਵਿੱਚ ਵਧੀਆ ਹੀ ਬਣਦੀ ਆ, ਕੋਈ ਇਹਦਾ ਉਹ ਨਹੀਂ ਹੈਗਾ ਨੁਕਸਾਨ। ਤੇ ਇੱਥੇ ਦਾਲ ਨੂੰ ਸੀਟੀਆਂ ਲੱਗ ਰਹੀਆਂ ਸੀ ਤੇ ਮੈਂ ਦੁਬਾਰਾ ਚੈੱਕ ਕਰ ਲਈ ਸੀ ਦਾਲ, ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਉਣ ਵਾਲਾ ਸੀ ਤੇ ਆਪਾਂ ਪਾਣੀ ਪਾ ਕੇ ਇੱਕ ਦੋ ਸੀਟੀਆਂ ਹੋਰ ਲਗਾ ਦੇਵਾਂਗੇ। ਤੇ ਨਾਲ ਹੀ ਮੈਂ ਸੋਚਿਆ ਚਲੋ ਇੱਕ ਸਾਈਡ ਆਪਾਂ ਤੜਕਾ ਭੁੰਨ ਲੈਂਦੇ ਹਾਂ। ਤੇ ਇੱਥੇ ਆਪਾਂ ਰਿਫਾਈਨਡ ਆਇਲ ਪਾ ਕੇ ਤੇ ਜੀਰਾ ਪਾ ਕੇ ਤੇ ਨਾਲ ਹੀ ਆਪਾਂ ਨੇ ਥੋੜ੍ਹਾ ਜਿਹਾ ਅੱਜ ਮੈਂ ਲਸਣ ਪਾ ਲਿਆ ਸੀ ਪਿਆਜ਼ ਦੇ ਵਿੱਚ, ਤੇ ਲਸਣ ਤੇ ਆਪਾਂ ਪਿਆਜ਼ ਦਾ ਤੜਕਾ ਲਗਾਵਾਂਗੇ। ਮੂੰਗੀ ਦੀ ਦਾਲ ਨੂੰ ਵਧੀਆ ਲੱਗਦਾ ਹੈ ਲਸਣ ਦਾ ਤੜਕਾ ਲਗਾਇਆ ਹੋਇਆ। ਤੇ ਇੱਕ ਦੋ ਕੁ ਕਲੀਆਂ ਹੀ ਪਾਈਆਂ ਸੀ ਮੈਂ, ਜ਼ਿਆਦਾ ਨਹੀਂ ਕਲੀਆਂ ਪਾਈਆਂ ਹੈਗੀਆਂ ਫਿਰ। ਤੇ ਬਰੀਕ ਬਰੀਕ ਕੱਟ ਲਈਆਂ ਸੀ। ਫਿਰ ਜ਼ਿਆਦਾ ਵੱਡੀਆਂ ਜਦੋਂ ਕੱਟਦੇ ਹਾਂ ਫਿਰ ਬੱਚੇ ਜਿਹੜੇ ਖਾਂਦੇ ਨਹੀਂ ਹੈਗੇ, ਕੱਢ ਕੇ ਬਾਹਰ ਰੱਖ ਦਿੰਦੇ ਆ। ਇਸ ਕਰਕੇ ਆਪਾਂ ਫਿਰ ਬਰੀਕ ਕੱਟ ਲਈਆਂ ਸੀ। ਤੇ ਇੱਥੇ ਆਪਣਾ ਤੜਕਾ ਜਿਹੜਾ ਨਾਲ ਦੀ ਨਾਲ ਬਣੀ ਜਾ ਰਿਹਾ ਤੇ ਉੱਧਰ ਕੂਕਰ ਨੂੰ ਸੀਟੀ ਲੱਗੀ ਜਾਂਦੀ ਆ। ਦਾਲ ਮੈਂ ਇੱਥੇ ਛੋਲੇ ਤੇ ਮੂੰਗੀ ਦੀ ਅੱਧੀ ਅੱਧੀ ਕੌਲੀ ਲਈ ਸੀ। ਬਹੁਤ ਬਹੁਤ ਧੰਨਵਾਦ ਹੈ ਜੀ ਭੈਣ ਭਰਾਵਾਂ ਦਾ ਜਿਹੜੇ ਸਪੋਰਟ ਕਰ ਰਹੇ ਨੇ ਆਪਾਂ ਨੂੰ। ਵੱਧ ਤੋਂ ਵੱਧ ਜੀ ਸਪੋਰਟ ਕਰੋ ਤੇ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ ਰਿਸ਼ਤੇਦਾਰਾਂ ਦੇ ਵਿੱਚ, ਤੇ ਤਾਂ ਜੋ ਆਪਣੇ ਚੈਨਲ ਦੇ ਨਾਲ ਵੀ ਹੋਰ ਜਿਹੜੇ ਭੈਣ ਭਰਾ ਨੇ ਉਹ ਜੁੜ ਸਕਣ ਤੇ ਆਪਣਾ ਵੀ ਜਿਹੜਾ ਚੈਨਲ ਆ ਉਹ ਗਰੋ ਕਰੇ ਤੇ ਆਪਾਂ ਨੂੰ ਗੂਗਲ ਪਿੰਨ ਆ ਜਿਹੜਾ ਉਹ ਆ ਜਾਵੇ। ਬਸ ਹੁਣ ਤਾਂ ਜੀ ਉਸਦੀ ਉਡੀਕ ਆ ਗੂਗਲ ਪਿੰਨ ਦੀ, ਕਿਉਂਕਿ ਕਾਫੀ ਟਾਈਮ ਹੋ ਗਿਆ ਹੈ, ਹੁਣ ਤਾਂ ਦੋ ਤਿੰਨ ਮਹੀਨੇ ਹੋ ਗਏ ਤੇ ਗੂਗਲ ਪਿੰਨ ਨਹੀਂ ਆਪਣਾ ਆ ਰਿਹਾ ਹੈਗਾ। ਤੇ ਆਪਣਾ ਜਲਦ ਤੋਂ ਜਲਦ ਜਿਹੜਾ ਗੂਗਲ ਪਿੰਨ ਆ ਜਾਵੇ। ਆਪਾਂ ਨੂੰ ਸਾਲ ਤੋਂ ਉੱਤੇ ਹੀ ਹੋ ਗਿਆ ਚੈਨਲ ਬਣਾਏ ਨੂੰ। ਬਸ ਤੁਹਾਡੇ ਸੋ ਸਾਥ ਤੇ ਸਪੋਰਟ ਦੇ ਨਾਲ ਹੀ ਇਹ ਸਭ ਕੁਛ ਹੁੰਦਾ ਹੈ ਜੀ, ਸਭ ਕੁਛ ਹੋ ਸਕਦਾ। ਤੇ ਬਾਕੀ ਆਪਾਂ ਵੀ ਜਿਹੜੇ ਭੈਣ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ ਜੀ, ਫੁੱਲ ਵੀਡੀਓ ਦੇਖਦੇ ਹਾਂ ਉਹਨਾਂ ਦੀ, ਚਾਹੇ ਵੀਡੀਓ ਆਪਾਂ ਲਾ ਕੇ ਰੱਖ ਦਈਏ ਪਰ ਦੇਖਦੇ ਫੁੱਲ ਆਪਾਂ ਵੀਡੀਓ ਉਹਨਾਂ ਦੀ। ਤੇ ਇੱਥੇ ਦਾਲ ਨੂੰ ਸੀਟੀਆਂ ਲੱਗ ਚੁੱਕੀਆਂ ਸੀ ਤੇ ਮੈਂ ਕੂਕਰ ਦਾ ਢੱਕਣ ਖੋਲ੍ਹ ਕੇ ਫਿਰ ਘੋਟਣੇ ਦੇ ਨਾਲ ਆ ਜਿਹੜੀ ਦਾਲ ਉਹ ਘੋਟ ਲਈ ਸੀ। ਤੇ ਥੋੜ੍ਹੀ ਜਿਹੀ ਖੜਮੀ ਫਿਰ ਵਧੀਆ ਨਹੀਂ ਲੱਗਦੀ, ਥੋੜ੍ਹੀ ਘੁਲੀ ਹੋਈ ਵਧੀਆ ਲੱਗਦੀ ਹੈ ਦਾਲ।
ਤੇ ਨਾਲ ਦੀ ਨਾਲ ਬਸ ਤੜਕਾ ਆਪਣਾ ਭੁੱਜਣ ਵਾਲਾ ਹੀ ਹੈ। ਬਾਕੀ ਲੂਣ ਮਿਰਚ ਤੇ ਹਲਦੀ ਆਪਾਂ ਦਾਲ ਵਿੱਚ ਪਾਤੀ ਸੀ ਤੇ ਬਸ ਹੁਣ ਤੜਕੇ ਦੇ ਵਿੱਚ ਆਪਾਂ ਪਾ ਲਵਾਂਗੇ ਗਰਮ ਮਸਾਲਾ ਤੇ ਧਨੀਆ ਤੇ ਜੀਰਾ ਪਾਊਡਰ ਆ ਜਿਹੜਾ ਲਿਆਂਦਾ ਹੋਇਆ ਆਪਣੇ, ਗਰਮ ਮਸਾਲਾ ਤੇ ਧਨੀਆ ਪਾਊਡਰ, ਉਹ ਪਾ ਕੇ ਆਪਾਂ ਬਸ ਤੜਕਾ ਪਾ ਦਾਂਗੇ ਦਾਲ ਦੇ ਵਿੱਚ। ਲਓ ਜੀ, ਇੱਥੇ ਤੜਕਾ ਥੋੜ੍ਹਾ ਜਿਹਾ ਜ਼ਿਆਦਾ ਰੜ ਗਿਆ ਸੀ, ਮਤਲਬ ਟੈਂਕੀ ਭਰ ਗਈ ਸੀ ਪਾਣੀ ਵਾਲੀ ਤੇ ਮੈਂ ਉਹ ਬੰਦ ਕਰਨ ਚਲੀ ਗਈ ਸੀ, ਤਦ ਤੱਕ ਤੜਕਾ ਜਿਹੜਾ ਆਪਣਾ ਥੋੜ੍ਹਾ ਜਿਹਾ ਉਹ ਹੋ ਗਿਆ ਸੀ। ਚਲੋ ਵਧੀਆ ਲੱਗਦਾ ਵਾ ਤੜਕਾ ਥੋੜ੍ਹਾ ਜਿਹਾ ਜ਼ਿਆਦਾ ਭੁੱਜਿਆ ਹੋਇਆ, ਪਰ ਜ਼ਿਆਦਾ ਵੀ ਨਹੀਂ, ਥੋੜ੍ਹਾ ਜਿਹਾ ਬਰਾਊਨ ਹੀ ਹੋਇਆ ਵਾ। ਲਓ ਜੀ, ਇੱਥੇ ਆਪਾਂ ਗਰਮ ਮਸਾਲਾ ਤੇ ਨਾਲ ਥੋੜ੍ਹੀ ਜਿਹੀ ਦੇਗੀ ਮਿਰਚ ਪਾਤੀ ਸੀ। ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਪਾ ਲਵਾਂਗੇ ਥੋੜ੍ਹਾ ਜਿਹਾ ਭੁੰਨ ਕੇ। ਕਈ ਵਾਰ ਸਬਜ਼ੀ ਵਗੈਰਾ ਖਾਣ ਨੂੰ ਦਿਲ ਨਹੀਂ ਕਰਦਾ, ਫਿਰ ਦਾਲ ਨਾਲ ਰੋਟੀ ਹੈ ਜਿਹੜੀ ਬਹੁਤ ਹੀ ਵਧੀਆ ਲੱਗਦੀ ਆ। ਲਓ ਜੀ, ਦਾਲ ਦੇ ਵਿੱਚ ਪਾ ਦਾਂਗੇ ਤੜਕਾ। ਬਿਲਕੁਲ ਆਪਣੀ ਦਾਲ ਆ ਜਿਹੜੀ ਸੀਟੀਆਂ ਦੇ ਦੁਆਰਾ ਬਾਹਰ ਨਹੀਂ ਆਈ ਹੈਗੀ ਤੇ ਸਹੀ ਨਾਪ ਦੇ ਨਾਲ ਆਪਾਂ ਪਾਣੀ ਪਾਇਆ ਸੀ ਤੇ ਨਾਲ ਆਪਾਂ ਘਿਓ ਦਾ ਚਮਚਾ ਜ਼ਰੂਰ ਪਾਉਣਾ ਏ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਵੇਖਿਓ ਇੱਕ ਵਾਰ ਕੂਕਰ ਦੇ ਵਿੱਚ, ਬਿਲਕੁਲ ਨਹੀਂ ਤੁਹਾਡੀ ਜਿਹੜੀ ਦਾਲ ਆ ਉਹ ਬਾਹਰ ਆਵੇਗੀ ਸੀਟੀਆਂ ਦੁਆਰਾ। ਸੀਟੀ ਇੱਕ ਵਾਰ ਜ਼ਰੂਰ ਸਾਫ਼ ਕਰ ਲਿਆ ਕਰੋ ਜੀ ਚੰਗੀ ਤਰ੍ਹਾਂ ਦੇ ਨਾਲ, ਤਾਂ ਜੋ ਕਈ ਵਾਰ ਕੋਈ ਚੀਜ਼ ਵਿੱਚ ਫਸੀ ਹੁੰਦੀ ਆ, ਫਿਰ ਸੀਟੀ ਵੱਜਦੀ ਨਹੀਂ ਹੈਗੀ। ਲਓ ਜੀ, ਇੱਥੇ ਸਵੇਰ ਦੇ ਸੱਤ ਵੱਜ ਗਏ ਸੀ। ਅੱਜ ਸਵੇਰ ਦਾ ਟਾਈਮ ਸੀ ਜੀ ਇਹ, ਬੱਦਲ ਪੂਰਾ ਹੋਇਆ ਪਿਆ ਸੀ ਤੇ ਹਵਾ ਬਹੁਤ ਸੋਹਣੀ ਚੱਲ ਰਹੀ ਸੀ। ਕੱਲ੍ਹ ਵੀ ਮੀਂਹ ਪੈ ਗਿਆ ਸੀ ਤੇ ਅੱਜ ਵੀ ਮੈਨੂੰ ਲੱਗਦਾ ਵੀ ਮੀਂਹ ਆਊਗਾ ਦੁਬਾਰਾ। ਲਓ ਜੀ, ਇੱਥੇ ਬਾਹਰ ਪੈ ਰਿਹਾ ਸੀ ਜੀ ਮੀਂਹ ਤੇ ਇੱਥੇ ਮੈਂ ਲੱਗੀ ਹੋਈ ਸੀ ਜੀ ਆਟਾ ਗੁੰਨਣ। ਇੱਥੇ ਆਪਣੇ ਕੋਲ ਕੜ੍ਹੀ ਪਈ ਸੀ ਬਚੀ ਫਰਿੱਜ ਦੇ ਵਿੱਚ ਤੇ ਫਰਿੱਜ ਦੇ ਵਿੱਚ ਰੱਖਣ ਕਰਕੇ ਚੀਜ਼ ਖਰਾਬ ਤਾਂ ਹੁੰਦੀ ਨਹੀਂ ਹੈਗੀ। ਤੇ ਫਿਰ ਮੈਂ ਹਰੀਆਂ ਮਿਰਚਾਂ, ਨਮਕ, ਅਜਵਾਇਣ ਪਾ ਕੇ ਤੇ ਗੁੰਨ ਲਾਂਗੇ ਆਟਾ ਜੀ। ਲਓ ਜੀ, ਇੱਥੇ ਤੁਸੀਂ ਦੇਖੋ ਮੀਂਹ ਆ ਜਿਹੜਾ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਆਇਆ ਹੋਇਆ ਸੀ ਤੇ ਖੁਸ਼ੀ ਦੀ ਗੱਲ ਵੀ ਹੈਗੀ ਆ ਮੀਂਹ ਪੈਣ ਦੇ ਨਾਲ ਚਲੋ ਜੀਰੀਆਂ ਵਗੈਰਾ ਲਾਈਆਂ ਨੇ ਹੁਣ, ਉਹਨਾਂ ਦਾ ਵੀ ਚਲੋ ਵਧੀਆ ਹੋ ਜਾਏਗਾ ਪਾਣੀ ਦਾ। ਤੇ ਪਰ ਕਈ ਭੈਣ ਭਰਾ ਜਿਹੜੇ ਹੁਣ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਨੇ ਜਾਂ ਫਿਰ ਜਿਨ੍ਹਾਂ ਦੇ ਬਾਲਿਆਂ ਦੀਆਂ ਛੱਤਾਂ ਨੇ ਚੋਣ ਲੱਗ ਜਾਂਦੀਆਂ ਨੇ, ਉਹਨਾਂ ਲਈ ਬਹੁਤ ਔਖਾ ਵਾ ਕੰਮ ਧੰਦਾ ਕਰਨਾ।
ਬਾਕੀ ਪਰਮਾਤਮਾ ਦੇ ਵੱਸ ਆ ਜੀ, ਜੋ ਕਰਨਾ ਪਰਮਾਤਮਾ ਨੇ ਕਰਨਾ, ਕੁਦਰਤ ਦੇ ਹੱਥ ਆ ਜੀ। ਚਲੋ ਮੀਂਹ ਆ ਜਿਹੜਾ, ਚਲੋ ਗਰਮੀ ਬਹੁਤ ਜ਼ਿਆਦਾ ਪਈ ਹੋਈ ਸੀ ਜੀ, ਅਤੇ ਇਸ ਕਰਕੇ ਮੀਂਹ ਦਾ ਵੀ ਜ਼ਰੂਰੀ ਸੀ ਜੀ ਆਉਣਾ, ਅਤੇ ਮੀਂਹ ਪੈਣ ਨਾਲ ਥੋੜ੍ਹੀ ਜਿਹੀ ਠੰਡਕ ਹੋ ਜਾਊਗੀ। ਅਤੇ ਗਰਮੀ ਤਾਂ ਇੰਨੀ ਜ਼ਿਆਦਾ ਪਈ ਹੋਈ ਸੀ, ਤਪਸ ਇੰਨੀ ਸੀ, ਅਤੇ ਗਰਮੀ ਕਰਕੇ ਕੰਮ ਕਰਨ ਨੂੰ ਵੀ ਨਹੀਂ ਦਿਲ ਕਰਦਾ ਫਿਰ। ਲਓ ਜੀ, ਸ਼ਾਮ ਤੱਕ ਮੀਂਹ ਪਈ ਗਿਆ, ਸ਼ਾਮ ਦਾ ਟਾਈਮ ਸੀ, ਅਤੇ ਇੱਥੇ ਨਿੱਕੇ ਨਿੱਕੇ ਜਿਹੜੇ ਗੰਡ ਗਡੋਲੇ ਸੀ ਬਹੁਤ ਜ਼ਿਆਦਾ ਆ ਗਏ ਸੀ। ਸਾਡੇ ਤਾਂ ਇੱਧਰ ਗੰਡ ਗਡੋਲੇ ਹੀ ਕਹਿੰਦੇ ਆ, ਅਤੇ ਬਾਕੀ ਆਪਣੇ ਆਪਣੇ ਜਿਹੜੇ ਜ਼ਿਲ੍ਹਾ ਟੱਪ ਕੇ ਕਹਿੰਦੇ ਹੁੰਦੇ ਨੇ ਬੋਲੀ ਦਾ ਫਰਕ ਪੈ ਜਾਂਦਾ। ਬਾਕੀ ਆਪਣੇ ਆਪਣੇ ਬੋਲੀ ਆ ਜਿਹੜੀ ਹੁੰਦੀ ਆ, ਕੀ ਕਹਿੰਦੇ ਆ ਤੁਸੀਂ ਇੱਧਰ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਾਫੀ ਜ਼ਿਆਦਾ ਆ ਗਏ ਸੀ ਜੀ ਗੰਡ ਗਡੋਲੇ ਮੀਂਹ ਪੈਣ ਕਰਕੇ। ਕੁਝ ਕੁ ਤਾਂ ਕੱਚੀ ਜਗ੍ਹਾ ਆਪਣੇ ਬੈਕ ਸਾਈਡ 'ਤੇ ਉੱਥੋਂ ਆ ਗਏ ਸੀ, ਅਤੇ ਕੁਝ ਕੁ ਇੱਧਰ ਗੇਟ ਦੇ ਨੀਚੋਂ ਦੀ ਆ ਗਏ ਸੀ, ਅਤੇ ਜਗ੍ਹਾ ਜਗ੍ਹਾ ਫਿਰ ਰਹੇ ਸੀ। ਸਿਮਰਨ ਲੱਗਿਆ ਹੋਇਆ ਸੀ, ਕਹਿੰਦਾ ਮੰਮਾ ਇਹ ਮਾਊ ਫਿਰਦੇ ਆ ਵੀ ਇਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ, ਅਤੇ ਮੈਂ ਕਿਹਾ ਵੀ ਚਲੋ ਕੱਢਦੇ ਹਾਂ ਆਪਾਂ ਬਾਹਰ। ਉਹ ਕਈ ਵਾਰ ਪੈਰ ਥੱਲੇ ਆ ਜਾਂਦੇ ਆ, ਵਿਚਾਰੇ ਮਰ ਜਾਂਦੇ ਆ। ਮੀਂਹ ਜਦੋਂ ਪੈਂਦਾ ਵਾ ਤਾਂ ਕੱਚੀ ਜਗ੍ਹਾ ਦੇ ਵਿੱਚ ਨਿਕਲ ਨਿਕਲ ਆ ਜਾਂਦੇ ਆ ਜੀ ਇਹ। ਇੱਥੇ ਲੱਗੇ ਹੋਏ ਸੀ ਜੀ ਅਸੀਂ ਗੇਟ ਖੋਲ੍ਹ ਕੇ ਦੇਖਣ ਵੀ ਬਾਹਰ ਕਿੰਨੇ ਕੁ ਨੇ, ਅਤੇ ਬਾਹਰ ਤਾਂ ਹੈ ਨਹੀਂ ਸੀ, ਅਤੇ ਕੁਝ ਕੁ ਇੱਕ ਦੋ ਸੀ ਬਸ, ਉਹੀ ਅੰਦਰ ਆ ਗਏ। ਅਤੇ ਧੁੱਪ ਨਿਕਲੀ ਆਈ ਸੀ ਹੁਣ ਸ਼ਾਮ ਨੂੰ, ਮੀਂਹ ਪੈਣ ਦੇ ਬਾਅਦ 'ਚ ਧੁੱਪ ਨਿਕਲ ਆਈ ਸੀ। ਅਤੇ ਉੱਧਰ ਮਨਪ੍ਰੀਤ ਭੈਣ ਉਹਨਾਂ ਦਾ ਬਲੌਗ ਦੇਖਿਆ ਮੈਂ, ਉਹਨਾਂ ਦੇ ਤਾਂ ਰੈਂਬੋ ਬਣਿਆ ਹੋਇਆ ਸੀ, ਬਹੁਤ ਸੋਹਣਾ ਲੱਗ ਰਿਹਾ ਸੀ, ਅਤੇ ਆਪਣੇ ਤਾਂ ਬਣਿਆ ਨਹੀਂ ਹੈਗਾ। ਮੈਂ ਬੇਟੇ ਨੂੰ ਦਿਖਾਇਆ ਆਪਣੇ ਨੂੰ, ਫਿਰ ਉਹ ਮੈਨੂੰ ਲੱਗਿਆ ਹੋਇਆ ਸੀ ਕਰਨ, ਕਹਿੰਦਾ ਵੀ ਮੰਮਾ ਆਪਣੇ ਤਾਂ ਨਿਕਲਿਆ ਨਹੀਂ ਹੈਗਾ, ਵੀ ਰੇਨਬੋ ਬਣਿਆ ਨਹੀਂ ਹੈਗਾ, ਮੀਂਹ ਪੈ ਗਿਆ ਅਤੇ ਧੁੱਪ ਵੀ ਨਿਕਲ ਆਈ। ਮੈਂ ਕਿਹਾ ਵੀ ਪੁੱਤ ਵੀ ਪਤਾ ਨਹੀਂ ਹੁਣ ਆਪਣੇ ਕਿਉਂ ਨਹੀਂ ਬਣਿਆ ਹੈਗਾ, ਬਾਕੀ ਉਹ ਤਾਂ ਕੁਦਰਤ ਦੇ ਹੱਥ ਆ। ਲਓ ਜੀ, ਇੱਥੇ ਆਪਾਂ ਸਾਰੇ ਇਕੱਲੇ ਇਕੱਲੇ ਕਰਕੇ ਜਿਹੜੇ ਗੰਡੋਏ ਨੇ ਜਿਹੜੇ ਉਹ ਬਾਹਰ ਕੱਢਤੇ। ਫਿਰ ਪੈਰਾਂ ਥੱਲੇ ਆ ਕੇ ਵਿਚਾਰੇ ਮਰ ਜਾਂਦੇ ਆ, ਅਤੇ ਫਿਰ ਐਂ ਦੁੱਖ ਜਿਹਾ ਲੱਗਦਾ ਵਾ। ਅਤੇ ਸਾਫ਼ ਕਰਤਾ ਸੀ ਫਿਰ ਬਰਾਂਡਾ, ਕਾਫੀ ਜ਼ਿਆਦਾ ਆ ਗਏ ਸੀ। ਇਸ ਤੋਂ ਪਹਿਲਾਂ ਜੀ ਮੈਂ ਬੈਕ ਸਾਈਡ ਵਾਲਾ ਵਿਹੜਾ ਸਾਫ਼ ਕਰਕੇ ਆਈ ਸੀ, ਉੱਥੇ ਵੀ ਕਾਫੀ ਆ ਗਏ ਸੀ। ਦੋ ਤਿੰਨ ਸਾਲ ਬਾਅਦੋਂ ਇਹ ਨਿਕਲੇ ਆ ਆਪਣੇ ਘਰੇ। ਅਤੇ ਲਓ ਜੀ, ਅੱਜ ਦੀ ਇਹ ਵੀਡੀਓ ਸੀ ਜੀ ਆਪਣੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।